ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਲੈ ਕੇ। ਵੀਡੀਓ ਤੁਸੀਂ ਐਂਡ ਤੱਕ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਤੁਸੀਂ ਦੇਖ ਕੇ ਨਾ ਛੱਡਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰਿਓ। ਅੱਜ ਆਪਾਂ ਬਣਾਵਾਂਗੇ ਉਬਲੇ ਹੋਏ ਆਲੂਆਂ ਤੇ ਪਾਲਕ ਦੀ ਸਬਜ਼ੀ। ਅੱਧਾ ਕਿਲੋ ਪਾਲਕ ਕੱਟੀ ਹੋਈ, ਇਹਦੇ ਡੱਕੇ ਸਾਰੇ ਕੱਢ ਤੇ ਪੱਤੇ ਪੱਤੇ ਕੱਟੇ ਆ। ਆਲੂਆਂ ਪੰਜ ਉਬਲੇ ਹੋਏ, ਇੱਕ ਟਮਾਟਰ ਕੱਟਿਆ ਹੋਇਆ, ਲਸਣ, ਅਦਰਕ, ਪਿਆਜ਼ ਤੇ ਹਰੀ ਮਿਰਚ। ਚਲੋ ਜੀ, ਬਣਾਉਣੇ ਆ ਜੀ ਸਬਜ਼ੀ, ਲਾਉਣੇ ਆ ਤੜਕਾ ਇਹਨੂੰ। ਲਓ ਜੀ, ਗੈਸ ਕਰ ਲਿਆ ਹੁਣ। ਪਹਿਲਾਂ ਪਾਵਾਂਗੇ ਆਪਾਂ ਤੇਲ। ਤੇਲ ਗਰਮ ਹੋ ਗਿਆ, ਹੁਣ ਪਾਵਾਂਗੇ ਅੱਧਾ ਕੁ ਚਮਚਾ ਜੀਰੇ ਦਾ। ਜੀਰਾ ਭੁੱਜ ਗਿਆ, ਹੁਣ ਪਾਵਾਂਗੇ ਲਸਣ ਇਹਦੇ ਵਿੱਚ। ਭੁੰਨਾਂਗੇ, ਬਰਾਊਨ ਕਰਾਂਗੇ ਪਹਿਲਾਂ। ਲਓ ਜੀ, ਲਸਣ ਬਰਾਊਨ ਹੋ ਗਿਆ, ਹੁਣ ਪਾਵਾਂਗੇ ਪਿਆਜ਼। ਹੁਣ ਇਹਨਾਂ ਨੂੰ ਬਰਾਊਨ ਕਰਾਂਗੇ। ਲਓ ਜੀ, ਲਸਣ ਪਿਆਜ਼ ਬਰਾਊਨ ਹੋ ਗਿਆ, ਹੁਣ ਪਾਵਾਂਗੇ ਆਪਾਂ ਇਹਦੇ 'ਚ ਅਦਰਕ ਤੇ ਹਰੀ ਮਿਰਚ। ਇਹਨੂੰ ਬਰਾਊਨ ਕਰਾਂਗੇ ਥੋੜ੍ਹਾ ਜਿਹਾ। ਹੋ ਗਏ, ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਨਮਕ, ਲਾਲ ਮਿਰਚ, ਦੇਗੀ ਮਿਰਚ, ਹਲਦੀ ਦਾ ਚਮਚਾ ਪਾਵਾਂਗੇ। ਇਹਨਾਂ ਨੂੰ ਭੁੰਨਾਂਗੇ, ਘੱਟ ਗੈਸ ਕਰ ਲਿਆ, ਘੱਟ ਗੈਸ ਕਰਕੇ ਭੁੰਨਾਂਗੇ। ਹੁਣ ਪਾਵਾਂਗੇ ਇੱਕ ਟਮਾਟਰ, ਇਹਨੂੰ ਭੁੰਨਾਂਗੇ। ਥੋੜ੍ਹਾ ਜਿਹਾ ਪਾਵਾਂਗੇ ਜੀ ਪਾਣੀ। ਲਓ ਜੀ, ਇੱਕ ਤੋਂ ਦੋ ਮਿੰਟ ਮਸਾਲਾ ਆਪਾਂ ਨੇ ਪਕਾ ਲਿਆ ਢੱਕ ਕੇ। ਦੇਖੋ ਕਿੰਨਾ ਵਧੀਆ ਮਸਾਲਾ ਬਣਿਆ, ਪੱਕ ਗਿਆ, ਕਲਰ ਬਹੁਤ ਵਧੀਆ ਬਣਿਆ ਇਹਦਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਲਕ।
ਸਾਫ ਹੋ ਗਿਆ, ਮੈਂ ਗੋਲ ਸ਼ੇਪ ਹੋ ਜਾਏ।
ਲਓ ਜੀ, ਸਾਰੀ ਪਾਲਕ ਪਾਤੀ ਇਹਦੇ ਵਿੱਚ। ਆਪਾਂ ਦੋ ਤਿੰਨ ਤੋਂ ਤਿੰਨ ਮਿੰਟ ਪਕਾਵਾਂਗੇ ਇਹਨੂੰ, ਕਿਉਂ ਆਲੂ ਤਾਂ ਆਪਣੇ ਉਬਲੇ ਵੇ ਆ, ਆਲੂ ਤਾਂ ਕੋਈ ਪਕਾਉਣ ਦੀ ਲੋੜ ਨਹੀਂ। ਹੁਣ ਇਹਨੂੰ ਮੈਂ ਪਕਾਵਾਂਗੇ, ਬਹੁਤ ਵਧੀਆ ਸਬਜ਼ੀ ਬਣਦੀ ਆ। ਲਓ ਜੀ, ਆਲੂ ਆਪਾਂ ਨੇ ਉਬਲੇ ਹੋਏ ਬਰੀਕ ਬਰੀਕ ਕੱਟ ਲਏ। ਉਹ ਆਪਣੀ ਮਰਜ਼ੀ ਹੈ, ਵੱਡਾ ਸਾਈਜ਼ ਕੱਟ ਲਓ ਚਾਹੇ ਛੋਟਾ। ਹੁਣ ਤਿੰਨ ਮਿੰਟ ਹੋ ਗਏ ਇਹਨੂੰ ਪਕਾਉਂਦਿਆਂ ਨੂੰ ਪਾਲਕ ਨੂੰ। ਹੁਣ ਦੇਖੋ ਪੱਕ ਗਈ ਐਨ ਚੰਗੀ ਤਰ੍ਹਾਂ, ਕਲਰ ਵੀ ਦੇਖ ਲਓ ਕਿੰਨਾ ਵਧੀਆ ਬਣਿਆ। ਪਾਲਕ ਨੇ ਪਾਣੀ ਛੱਡਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ ਉਬਲੇ ਹੋਏ। ਆਲੂਆਂ ਨੇ ਪਾਣੀ ਸਾਰਾ ਸੋਖ ਲੈਣਾ। ਲਓ ਜੀ, ਆਲੂ ਸਾਰੇ ਪਾਤੇ। ਹੁਣ ਆਪਾਂ ਇਹਨੂੰ ਥੋੜ੍ਹੀ ਜਿਹੀ ਦੇਰ ਢੱਕ ਕੇ ਬਣਾਵਾਂਗੇ, ਪਕਾਵਾਂਗੇ ਇੱਕ ਦੋ ਮਿੰਟ। ਲਓ ਜੀ, ਇੱਕ ਤੋਂ ਦੋ ਮਿੰਟ ਪਕਾ ਲਈ ਆਪਾਂ ਨੇ ਸਬਜ਼ੀ। ਆਲੂ ਉਬਲੇ ਹੋਏ ਤੇ ਪਾਲਕ ਦੀ ਬਣ ਕੇ ਹੋ ਗਈ ਤਿਆਰ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।